ਸਵਿੰਦਰ ਸਿੰਘ ਸ਼ਿੰਦੀ ਖਰੜ ਮੋਹਾਲੀ ਤੋਂ ਬੋਲ ਰਿਹਾ ਜੀ। ਜੋ ਵਿਸਾਖੀ ਵਿਸਾਖੀ ਦਾ ਦਿਹਾੜਾ ਆ, ਗੁਰੂ ਗੋਬਿੰਦ ਸਿੰਘ ਨੇ ਇਸ ਦਿਨ ਖਾਲਸਾ ਪੰਥ ਸਾਜਿਆ ਸੀ ਸ੍ਰੀ ਅਨੰਦਪੁਰ ਸਾਹਿਬ ਪੰਜਾਬ ਦੇ ਵਿੱਚ। ਉਹਨੇ ਲੱਖ ਲੱਖ ਵਧਾਈ ਦਿੰਦੇ ਆ ਜੀ। ਕੱਲ੍ਹ ਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਅਖੰਡ ਪਾਠ ਦੇ ਭੋਗ ਪਾਏ ਜਾਣਗੇ ਤੇ ਕੀਰਤਨ ਨਗਰ ਕੀਰ- ਕੀਰਤਨ ਹੋਏਗਾ ਤੇ ਲੰਗ- ਲੰਗਰ ਚੱਲੇਗਾ ਜੀ। ਸਭ ਤੋਂ ਪਹਿਲਾਂ ਬਾਬਾ ਨਾਨਕ ਜੀ ਨੇ ਕਿਹਾ ਸੀ ਵੰਡ ਛਕੋ ਤੇ ਕਿਰਤ ਕਰੋ। ਉਹਨਾਂ ਦਾ ਹੋਕਾ ਵੀ ਗੁਰੂ ਗੋਬਿੰਦ ਸਿੰਘ ਨੇ ਅੱਗੇ ਤੋਰਿਆ ਤੇ ਜਿਹੜਾ ਹੁਣ ਆ- ਆਪਾਂ ਹੁਣ ਜਿਹੜਾ ਉਸੇ ਦੇ ਲੀਹ 'ਤੇ ਚੱਲ ਕੇ ਆਪਾਂ ਤੇ ਗੁਰੂ ਗ੍ਰੰਥ ਸਾਹਿਬ ਨੂੰ- ਗੁਰੂ ਗ੍ਰੰਥ ਸਾਹਿਬ ਨੂੰ ਮੰਨ ਰਹੇ ਹਾਂ ਤੇ ਉਸੇ ਤੇ ਆਪਾਂ ਪਹਿਰਾ ਦੇ ਰਹੇ ਹਾਂ। ਅਸੀਂ ਤੇ ਇਹੋ ਹੀ ਬੇਨਤੀ ਕਰਦੇ ਹਾਂ ਵੀ ਸਭ ਨੂੰ ਸਿੱਖੀ ਸਿਧਾਂਤਾਂ ਵਾਲੇ ਬਣਨਾ ਚਾਹੀਦਾ ਆ ਤੇ ਝੂਠ ਤੋਂ ਪਰਹੇਜ਼ ਕਰਨਾ ਚਾਹੀਦਾ ਜਰਾ ਤੇ ਚੰਗੇ ਕੰਮ ਕਰਨੇ ਚਾਹੀਦੇ ਆ, ਸੱਚ ਬੋਲਣਾ ਚਾਹੀਦਾ ਬੰਦੇ ਨੂੰ। ਤੇ ਹੋਰ ਹਿੰਦੂ ਭਰਾਵਾਂ ਨੇ ਜੀ ਹਨੂੰਮਾਨ ਜਯੰਤੀ ਦੀ ਲੱਖ ਲੱਖ ਵਧਾਈ, ਹੋਰ ਦੇਸ਼ ਵਿਦੇਸ਼ ਵਿੱਚ ਵਸਦੇ ਸੰਗਤਾਂ ਨੂੰ ਵੀ ਮੇਰੇ ਵੱਲੋਂ ਲੱਖ ਲੱਖ ਵਧਾਈ। ਵਿਸਾਖੀ ਅਤੇ ਹਨੂੰਮਾਨ ਜਯੰਤੀ ਦੀ ਲੱਖ ਲੱਖ ਵਧਾਈ ਹੋਵੇ। ਇਹੋ ਹੀ ਬੇਨਤੀ ਕਰਦੇ ਹਾਂ ਵੀ ਸਾਰਾ ਆਪਣਾ ਭਾਈਚਾਰਾ ਬਣਿਆ ਰਵੇ ਤੇ ਵਿਸ਼ਵ ਵਿੱਚ ਵੀ ਜੋ ਹਾਲਾਤ ਬਣਿਆ ਇਹ ਸਾਰੇ ਨਾਰਮਲ ਹੋਣ, ਸਭ ਲੋਕ ਚੜ੍ਹਦੀ ਕਲਾ ਵਿੱਚ ਆਪਣੇ ਰਹਿਣ, ਆਪਣਾ ਜੀਵਨ ਬਸਰ ਕਰਨ, ਆਪਣੇ ਵਧੀਆ ਰੁਜ਼ਗਾਰ, ਰੋਟੀ ਪਾਣੀ ਖਾਣ, ਕੋਈ ਲੜਾਈ ਝਗੜੇ ਸਭ ਬੰਦ ਹੋਣੇ ਚਾਹੀਦੇ ਆ। ਸਾਡੇ ਵਾਹਿਗੁਰੂ ਜੀ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।